ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। Hope you all doing well. ਤੇ ਠੰਡ ਦਾ ਮੌਸਮ ਦਿਨੋਂ ਦਿਨ ਜਿਹੜਾ ਵੱਧਦਾ ਜਾ ਰਿਹਾ ਹੈ, ਠੰਡ ਬਹੁਤ ਜ਼ਿਆਦਾ ਜਿਹੜੀ ਵੱਧ ਗਈ ਹੈ। ਸੋ ਮੇਰੇ ਕੋਲ ਕਈ ਕੁਐਸਚਨਸ ਆਏ ਸੀ ਤਾਂ ਮੈਂ ਉਹਨਾਂ ਨੂੰ ਨੋਟ ਡਾਊਨ ਕਰ ਲਿਆ, ਤੇ ਕੁਝ ਕੁਐਸਚਨ ਸਰਦੀਆਂ ਨਾਲ ਰਿਲੇਟਡ ਜਿਹੜੇ ਕਿ ਮੋਸਟ ਪ੍ਰੋਬੇਬਲੀ ਸਾਨੂੰ ਕੁਐਸਚਨ ਆ ਰਿਹਾ ਹੈ ਰੈਗੂਲਰ ਕਿ ਸਰਦੀਆਂ ਦੇ ਵਿੱਚ ਪਾਣੀ ਪੀਣ ਦੀ ਕੀ ਪ੍ਰੋਸੈਸ ਆ ਤੇ ਕਿੰਨਾ ਪਾਣੀ ਪੀਣਾ ਚਾਹੀਦਾ ਆ ਤੇ ਕਿਉਂ ਪੀਣਾ ਚਾਹੀਦਾ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਸਰਦੀਆਂ 'ਚ ਬਹੁਤੀ ਧੁੱਪ ਸੇਕਣੀ ਚਾਹੀਦੀ ਹੈ, ਸਾਰਾ ਸਾਰਾ ਦਿਨ ਧੁੱਪ 'ਚ ਹੀ ਬੈਠੇ ਰਹਿੰਦੇ, ਤੇ ਕੀ ਇਹ ਸਹੀ ਹੈ ਜਾਂ ਸਿਰਫ ਇੱਕ ਦੋ ਘੰਟੇ ਦੀ ਧੁੱਪ ਬਹੁਤ ਹੁੰਦੀ ਆ ਟੂ ਐਕਟੀਵੇਟ ਵਿਟਾਮਿਨ ਡੀ? ਤੇ ਕੁਝ ਕਨਸੈਪਟਸ ਜਿਹੜੇ ਹੈਗੇ ਆ, ਜਿਵੇਂ ਕਿ ਵਜ਼ਨ ਘਟਾ ਰਹੇ ਆ ਜਿਹੜੇ ਲੋਕ, ਤੇ ਨਾਲ ਹੀ ਨਾਲ ਜਿਹੜੇ ਸ਼ੂਗਰ ਲੈਵਲ ਕਿਵੇਂ ਪ੍ਰਭਾਵਿਤ ਹੁੰਦਾ ਹੈ, ਕਿਉਂ ਹੁੰਦਾ ਹੈ, ਤੇ ਜਾਂ ਸਰਦੀਆਂ 'ਚ ਫੀਵਰ ਦਾ ਕੀ ਕਾਰਨ ਹੈ, ਕਿਵੇਂ ਇਹਨੂੰ ਠੀਕ ਕੀਤਾ ਜਾਵੇ with the help of naturopathy, ਤੇ ਹੋਰ ਵੀ ਬਹੁਤ ਸਾਰੇ ਕੁਐਸਚਨਸ। ਤੇ ਅਗਰ ਮੈਂ ਇੱਦਾਂ ਕੁਐਸਚਨ ਪੜ੍ਹਦੀ ਰਹੀ ਤਾਂ ਆਨਸਰ ਦੇਣ ਦਾ ਟਾਈਮ ਨਿਕਲ ਜਾਣਾ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੇ ਇੱਕੋ ਜਿਹੇ ਕੁਐਸਚਨਸ ਆ ਉਹਨਾਂ ਨਾਲ ਰਿਲੇਟਡ ਡਿਸਕਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵਿੰਟਰ ਸੀਜ਼ਨ ਦੀ, ਯਾਨੀ ਕਿ ਸਰਦੀਆਂ 'ਚ ਪਾਣੀ ਪੀਣ ਦਾ ਕੀ ਪ੍ਰੋਸੈਸ ਆ। ਸਰਦੀਆਂ 'ਚ ਪਾਣੀ ਪੀਣ ਦਾ ਪ੍ਰੋਸੈਸ ਇਹੀ ਹੈ ਕਿ ਕੋਸਾ ਪਾਣੀ ਪੀਓ, ਠੀਕ ਹੈ। ਹਰ ਟਾਈਮ ਤੁਸੀਂ ਜਿਹੜਾ ਆਪਣੀ ਜੋ ਵੀ ਬੋਟਲ ਦੇ ਵਿੱਚ ਪਾਣੀ ਰੱਖਦੇ ਹੋ, ਐਲਕਲਾਈਨ ਰੱਖਿਆ ਹੈ, ਸਿੰਪਲ ਰੱਖਿਆ, ਨਿੰਬੂ ਪਾ ਕੇ ਰੱਖਿਆ, ਨਾਰੀਅਲ ਪਾਣੀ ਤਾਂ ਚਲੋ ਐਜ਼ it is ਹੈ, ਬਟ ਨਿੰਬੂ ਪਾਣੀ ਵੀ ਕੋਸਾ ਪੀ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੂੰ ਸ਼ੂਗਰ ਹੈ ਉਹ ਐਜ਼ it is ਨਮਕ ਕਾਲੀ ਮਿਰਚ ਪਾ ਕੇ ਪੀਣ, ਉਹ ਵੀ ਸੇਂਧਾ ਨਮਕ। ਔਰ ਜਿਨ੍ਹਾਂ ਨੂੰ ਸ਼ੂਗਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਡਾਇਬਟਿਕ ਨਹੀਂ ਹੈਗੇ, ਉਹ ਗੁੜ ਸ਼ੱਕਰ ਪਾ ਕੇ ਇਹਦਾ ਸੇਵਨ ਕਰ ਸਕਦੇ। ਸ਼ੱਕਰ ਨਾਲ ਇਹਦਾ ਟੇਸਟ ਬਹੁਤ ਬੈਸਟ ਆਉਂਦਾ ਆ। ਸੋ ਪ੍ਰੋਸੈਸ ਕੀ ਹੈ ਕਿ ਹੁਣ ਇਹਦੇ ਵਿੱਚ ਆਪਣਾ ਪਾਣੀ ਦੀ ਕੰਜ਼ਪਸ਼ਨ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਦੋ ਤੋਂ ਤਿੰਨ ਲੀਟਰ ਤਾਂ ਬਹੁਤ ਦੂਰ ਦੀ ਗੱਲ ਹੈ, ਤੇ ਆਪਾਂ ਪਾਣੀ ਪੀਣਾ ਹੀ ਛੱਡ ਦਿੰਦੇ ਹਾਂ। ਸੋ ਇੱਦਾਂ ਨਾ ਕਰੋ, ਕੋਸਾ ਪਾਣੀ ਰੱਖੋ ਹਰ ਟਾਈਮ ਆਪਣੇ ਕੋਲ, ਉਹਦੇ ਵਿੱਚ ਨਿੰਬੂ ਪਾ ਲਓ, ਠੀਕ ਹੈ, ਉਹਨੂੰ ਐਲਕਲਾਈਨ ਪਾਣੀ ਦੀ ਤਰ੍ਹਾਂ ਪੀ ਲਓ ਜਾਂ ਸਿੰਪਲ ਪਾਣੀ। ਇਹ ਵੀ ਨਹੀਂ ਹੈ ਕਿ ਪੂਰਾ ਪੂਰਾ ਗਲਾਸ ਇੱਕ ਵਾਰ 'ਚ ਪੀਣਾ, ਦੋ ਦੋ ਘੁੱਟ ਕਰਕੇ ਪੀ ਚੱਲੋ, ਤਾਂ ਪਾਣੀ ਦੀ ਕੰਜ਼ਪਸ਼ਨ ਦਿਨ ਦੀ ਪੂਰੀ ਹੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਆਪਣਾ ਕੁਐਸਚਨ ਇਹ ਸੀਗਾ ਕਿ ਕਿੰਨਾ ਪਾਣੀ ਪੀਣਾ ਚਾਹੀਦਾ, ਮੈਂ ਤੁਹਾਨੂੰ ਦੱਸਤਾ, ਤੇ ਕਿਉਂ ਪੀਣਾ ਚਾਹੀਦਾ ਉਹ ਵੀ ਮੈਂ ਦੱਸ ਦਿੰਦੀ ਹਾਂ ਕਿ ਪਾਣੀ ਸਾਡੀ ਬਾਡੀ ਦਾ ਨੂੰ ਡੀਟੌਕਸੀਫਾਈ ਕਰਦਾ ਹੈ, ਪਾਣੀ ਸਾਡੀ ਬਾਡੀ ਦਾ ਵਜ਼ਨ ਸੰਤੁਲਨ ਰੱਖਦਾ ਹੈ, ਪਾਣੀ ਸਾਡੀ ਬਾਡੀ ਦੇ ਵਿੱਚ liver function, kidney functions, heart functions, ਇਹਨਾਂ ਸਭ ਫੰਕਸ਼ਨਸ ਨੂੰ ਪ੍ਰੋਪਰ ਰੱਖਦਾ, ਬਲੱਡ ਨੂੰ ਸਰਕੂਲੇਟ ਜਿਹੜਾ ਆ ਉਹ ਵੀ ਪ੍ਰੋਪਰ ਸਰਕੂਲੇਸ਼ਨਸ ਹੁੰਦੀ ਹੈ। ਸੋ ਪਾਣੀ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਹੁਤ ਹੀ ਇਹ ਜ਼ਰੂਰੀ ਭੂਮਿਕਾ ਨਿਭਾਉਂਦੇ ਹੈ ਪਾਣੀ ਜਿਹੜਾ ਸਾਡੇ ਸਰੀਰ ਦੇ ਵਿੱਚ, ਸਾਰਿਆਂ ਨੂੰ ਹੀ ਪਤਾ ਹੈ। ਜ਼ਿਆਦਾ ਹੋ ਜਾਵੇ ਤਾਂ ਵੀ ਪ੍ਰੋਬਲਮ ਹੈ, ਘੱਟ ਹੋ ਜਾਵੇ ਤਾਂ ਤਾਂ ਪ੍ਰੋਬਲਮ ਹੈਗੀ ਹੈ। ਹਾਈਡਰੇਟਿਡ ਰੱਖੋ ਬਾਡੀ ਨੂੰ, ਡੀਹਾਈਡਰੇਸ਼ਨ ਹੋ ਜਾਊਗੀ ਤਾਂ ਬਹੁਤ ਸਾਰੀਆਂ ਦਿੱਕਤਾਂ ਆਉਣੀਆਂ। ਫੋਰ ਐਗਜ਼ਾਮਪਲ, ਜਦੋਂ ਡੀਹਾਈਡਰੇਟਿਡ, ਯਾਨੀ ਕਿ ਜਿਵੇਂ ਹੁਣ ਰਾਜਸਥਾਨ ਹੈ ਜਾਂ ਇੱਦਾਂ ਦੀਆਂ ਸਿਟੀਜ਼ ਜਿੱਥੇ ਪਾਣੀ ਹੈ ਹੀ ਨਹੀਂ, ਅਤੇ ਉੱਥੋਂ ਦੀ ਧਰਤੀ ਦੇਖੋ ਤੁਸੀਂ ਕਰੈਕਸ ਨਾਲ ਭਰੀ ਹੋਈ ਹੈ। Same is at is is as it is ਸਾਡੀ ਬਾਡੀ ਧਰਤੀ ਹੈ, ਉਹਦੇ ਵਿੱਚ ਕਰੈਕਸ ਆਉਣ ਲੱਗ ਜਾਂਦੇ, ਸਾਡੀ ਸਕਿਨ ਰਫ ਹੋ ਜਾਂਦੀ ਹੈਗੀ ਹੈ, ਠੀਕ ਹੈ, ਬਾਡੀ 'ਤੇ ਰੈਸ਼ਿਜ਼, ਬਲੈਮਿਸ਼ਿਜ਼, ਪਿੰਪਲਸ, ਠੀਕ ਹੈ। ਫਿਰ ਇੰਟਰਨਲ ਬਾਡੀ 'ਚ ਲੀਵਰ ਫੰਕਸ਼ਨਸ ਨਹੀਂ ਪ੍ਰੋਪਰ ਰਹਿੰਦੇ, ਕਿਡਨੀ ਫੰਕਸ਼ਨਸ ਪ੍ਰੋਪਰ ਨਹੀਂ ਰਹਿੰਦੇ। ਇਸ ਕਰਕੇ ਜਿਹੜਾ ਪਾਣੀ ਹੈ ਪੀਣਾ ਸਾਡੀ ਸਿਹਤ ਲਈ, ਸਾਡੇ ਸਰੀਰ ਲਈ, ਸਾਡੀ ਆਤਮਾ ਲਈ, ਸਾਡੇ ਦਿਮਾਗ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ I hope ਇਹ ਕੁਐਸਚਨ ਤੁਹਾਨੂੰ ਕਲੀਅਰ ਹੋ।